ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਨਾ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਹਰਬੰਸ ਕੌਰ ਆਪਣੀ ਨੂੰਹ ਨੂੰ ਆਵਾਜ਼ ਮਾਰ ਰਹੀ ਸੀ ਤੇ ਕਹਿ ਰਹੀ ਸੀ, ਰਣਜੀਤ ਮੈਨੂੰ ਚਾਹ ਦੇ ਕੇ ਜਾ, ਰਣਜੀਤ ਮੈਨੂੰ ਚਾਹ ਦੇ ਕੇ ਜਾ। ਜਦੋਂ ਰਣਜੀਤ ਚਾਹ ਲੈ ਕੇ ਆਈ ਤਾਂ ਹਰਬੰਸ ਕੌਰ ਦੇ ਘਰ ਵਾਲਾ ਬਾਥਰੂਮ 'ਚ ਸੀ ਤੇ ਰਣਜੀਤ ਕੌਰ ਆਪਣੀ ਸੱਸ ਦੇ ਬੈੱਡ ਕੋਲ ਜਿਹੜਾ ਸਟੂਲ ਪਿਆ ਸੀ ਉਹਦੇ ਤੇ ਚਾਹ ਰੱਖ ਕੇ ਚਲੀ ਗਈ। ਜਦੋਂ ਉਹ ਕਮਰੇ 'ਚੋਂ ਬਾਹਰ ਹੀ ਨਿਕਲੀ ਸੀ ਤਾਂ ਉਹਨੂੰ ਕੱਪ ਦੇ ਟੁੱਟਣ ਦੀ ਆਵਾਜ਼ ਆਈ ਤੇ ਰਣਜੀਤ ਕੌਰ ਪਿੱਛੇ ਮੁੜ ਕੇ ਆਉਂਦੀ ਆ ਤੇ ਉਹ ਵੇਖਦੀ ਆ ਕਿ ਮੰਮੀ ਜੀ ਚਾਹ ਕਿਵੇਂ ਡੁੱਲ ਗਈ। ਤਾਂ ਰਣਜੀਤ ਕੌਰ ਦੀ ਸੱਸ ਆ ਜਿਹੜੀ ਹਰਬੰਸ ਕੌਰ, ਉਹ ਕਹਿੰਦੀ ਆ ਕਿ ਪਤਾ ਨਹੀਂ ਤੂੰ ਕਿਹੜੇ ਤਰੀਕੇ ਨਾਲ ਰੱਖ ਕੇ ਗਈ ਸੀ, ਨਾਲੇ ਕੱਪ ਟੁੱਟਿਆ, ਇੰਨਾ ਮਹਿੰਗਾ ਸੈੱਟ ਖਰਾਬ ਹੋ ਗਿਆ, ਨਾਲੇ ਚਾਹ ਡੁੱਲ ਗਈ। ਤਾਂ ਰਣਜੀਤ ਕੌਰ ਕਹਿੰਦੀ, ਮੰਮੀ ਮੈਂ ਤਾਂ ਜਿਹੜੀ ਚਾਹ ਟੇਬਲ ਦੇ ਬਿਲਕੁਲ ਵਿਚਕਾਰ ਰੱਖੀ ਸੀ, ਵੀ ਤੁਹਾਡੇ ਤੋਂ ਮੈਨੂੰ ਲੱਗਦਾ ਚੱਕਣ ਵੇਲੇ ਜਦੋਂ ਤੁਸੀਂ ਕੱਪ ਚੱਕਿਆ ਉਦੋਂ ਡਿੱਗਿਆ ਗਾ। ਕਹਿੰਦੀ ਤੈਨੂੰ ਪਤਾ ਚੰਗਾ ਭਲਾ ਵੀ ਮੈਂ ਠੰਡੀ ਚਾਹ ਪੀਂਦੀ ਆ, ਮੈਨੂੰ ਪਤਾ ਵੀ ਚਾਹ ਗਰਮ ਸੀ, ਮੈਂ ਇੰਨੀ ਛੇਤੀ ਕਿਉਂ ਕੱਪ ਚੱਕੂੰਗੀ। ਤਾਂ ਰਣਜੀਤ ਕੌਰ ਕਹਿੰਦੀ ਵੀ ਚੱਲ ਕੋਈ ਗੱਲ ਨਹੀਂ ਮੰਮੀ, ਜੇ ਡੁੱਲ ਗਈ ਤਾਂ ਮੈਂ ਹੋਰ ਬਣਾ ਦਿੰਨੀ ਆ। ਤਾਂ ਫਿਰ ਰਣਜੀਤ ਕੌਰ ਨੇ ਬੋਲਣਾ ਸ਼ੁਰੂ ਕਰ ਦਿੱਤਾ, ਕਹਿੰਦੀ ਤੇਰੇ ਪਿਓ ਦਾ ਘਰ ਆ, ਤੂੰ ਹਰ ਗੱਲ ਤੇ ਕਹਿ ਦਿੰਨੀ ਆ ਮੈਂ ਦੁਬਾਰਾ ਕੰਮ ਕਰ ਦਿੰਨੀ ਆ। ਪਹਿਲਾਂ ਤਾਂ ਮੈਨੂੰ ਐਂ ਦੱਸ, ਤੂੰ ਆਪਦੇ ਪਿਓ ਦੇ ਘਰੇ ਐਂ ਖੁੱਲੀ ਚਾਹ ਬਣਾ ਬਣਾ ਕੇ ਡੋਲਦੀ ਸੀ? ਇੰਨਾ ਮਹਿੰਗਾ ਕੱਪ ਦਾ ਸੈੱਟ ਤੂੰ ਉਹ ਤੋੜਤਾ, ਉਹ ਖਰਾਬ ਹੋ ਗਿਆ, ਨਾਲੇ ਚਾਹ ਡੋਲੀ, ਹੁਣ ਤੂੰ ਇੱਕ ਹੋਰ ਨੁਕਸਾਨ ਕਰੇਂਗੀ। ਚਾਹ 'ਚ ਦੁੱਧ ਵੀ ਪਊ, ਪੱਤੀ ਵੀ ਪਊ, ਖੰਡ ਵੀ ਪਊ, ਕਿੰਨਾ ਖਰਚਾ ਵਧਾਉਣੀ ਆ ਤੂੰ? ਜੇ ਤਾਂ ਆਪਣੇ ਘਰੇ ਇੰਨੀ ਐਸ਼ ਕੀਤੀ ਹੋਵੇ ਤਾਂ ਤਾਂ ਤੈਨੂੰ ਪਤਾ ਲੱਗੇ, ਹੁਣ ਤਾਂ ਤੈਨੂੰ ਇੱਥੇ ਮੌਜਾਂ ਵੱਜੀਆਂ ਹੋਈਆਂ ਨੇ। ਮੇਰੇ ਭੋਲੇ ਭਾਲੇ ਮੁੰਡੇ ਨੂੰ ਫਸਾ ਕੇ ਆਪਣੇ ਜਾਲ ਦੇ ਵਿੱਚ ਇਸ ਘਰ ਦੀ ਮਹਾਰਾਣੀ ਬਣ ਕੇ ਬਹਿ ਗਈ। ਅਸਲ ਦੇ ਵਿੱਚ ਹਰਬੰਸ ਕੌਰ ਦੀ ਨੂੰਹ ਰਣਜੀਤ ਕੌਰ ਤੇ ਉਹਦੇ ਬੇਟੇ ਜਗਦੀਪ ਦੀ ਲਵ ਮੈਰਿਜ ਹੋਈ ਸੀ। ਰਣਜੀਤ ਤੇ ਜਗਦੀਪ ਇੱਕੋ ਕਾਲਜ ਦੇ ਵਿੱਚ ਪੜ੍ਹਦੇ ਸੀ। ਰਣਜੀਤ ਕਾਲਜ ਦੀ ਟੌਪਰ ਰਹਿੰਦੀ ਸੀ। ਭਾਵੇਂ ਕਿ ਉਹ ਘਰੋਂ ਗਰੀਬ ਸੀ, ਪਰ ਉਹ ਬਹੁਤ ਸੋਹਣੀ ਸੁਨੱਖੀ ਤੇ ਇੰਟੈਲੀਜੈਂਟ ਸੀ। ਜਗਦੀਪ ਨੂੰ ਰਣਜੀਤ ਕੌਰ ਹੌਲੀ-ਹੌਲੀ ਪਸੰਦ ਆ ਗਈ ਤੇ ਦੋਨੋਂ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ। ਫਿਰ ਜਗਦੀਪ ਨੇ ਆਪਣੇ ਮੰਮੀ ਪਾਪਾ ਨੂੰ ਕਿਹਾ ਕਿ ਮੈਂ ਰਣਜੀਤ ਨਾਲ ਹੀ ਵਿਆਹ ਕਰਨਾ। ਭਾਵੇਂ ਕਿ ਹਰਬੰਸ ਕੌਰ ਰਣਜੀਤ ਨਾਲ ਆਪਣੇ ਬੇਟੇ ਦਾ ਵਿਆਹ ਨਹੀਂ ਕਰਨਾ ਚਾਹੁੰਦੀ ਸੀ, ਪਰ ਉਹਨੂੰ ਆਪਣੇ ਘਰ ਵਾਲੇ ਤੇ ਆਪਣੇ ਬੇਟੇ ਦੀ ਜਿੱਦ ਅੱਗੇ ਝੁਕਣਾ ਪਿਆ। ਹਰਬੰਸ ਕੌਰ ਚਾਹੁੰਦੀ ਸੀ ਕਿ ਮੈਂ ਆਪਣੀ ਪਸੰਦ ਦੀ ਕੁੜੀ ਨਾਲ ਆਪਣੇ ਬੇਟੇ ਦਾ ਵਿਆਹ ਕਰਾਂ ਜਿਹੜੀ ਦਾਜ ਦਹੇਜ ਲੈ ਕੇ ਆਵੇ, ਪਰ ਰਣਜੀਤ ਕੌਰ ਦੇ ਘਰਦਿਆਂ ਦੇ ਵਿੱਚ ਇੰਨੀ ਸਮਰੱਥਾ ਹੈ ਨਹੀਂ ਸੀ ਕਿ ਉਹ ਦਾਜ ਦੇ ਸਕਣ। ਇਹ ਗੱਲ ਉਹਨਾਂ ਨੇ ਪਹਿਲਾਂ ਹੀ ਜਗਦੀਪ ਨਾਲ ਤੇ ਉਹਦੇ ਡੈਡੀ ਨਾਲ ਕਰ ਲਈ ਸੀ ਤੇ ਜਗਦੀਪ ਨੇ ਇਹ ਗੱਲ ਕਹੀ ਸੀ ਕਿ ਮੈਨੂੰ ਦਾਜ ਦਹੇਜ ਦੀ ਕੋਈ ਲੋੜ ਨਹੀਂ। ਇਸ ਲਈ ਜਦੋਂ ਦੀ ਰਣਜੀਤ ਕੌਰ ਇਸ ਘਰ 'ਚ ਵਿਆਹ ਕੇ ਆਈ ਸੀ ਤਾਂ ਹਰਬੰਸ ਕੌਰ ਉਹਦੇ ਨਾਲ ਇਸ ਤਰ੍ਹਾਂ ਵਿਤਕਰਾ ਕਰਦੀ ਰਹਿੰਦੀ ਸੀ ਤੇ ਗੱਲ-ਗੱਲ ਤੇ ਉਹਦੇ ਨਾਲ ਲੜਦੀ ਰਹਿੰਦੀ ਸੀ।
ਹਰਬੰਸ ਕੌਰ ਨੂੰ ਇਸ ਤਰ੍ਹਾਂ ਬੋਲਦੇ ਵੇਖ ਕੇ ਉਹਦੇ ਘਰ ਵਾਲਾ ਜਦੋਂ ਬਾਥਰੂਮ ਚੋਂ ਆਇਆ ਤੇ ਉਹ ਕਹਿੰਦਾ ਵੀ ਕੀ ਹੋ ਗਿਆ ਤੈਨੂੰ, ਸਵੇਰੇ ਸਵੇਰੇ ਲੱਗ ਗਈ, ਵੀ ਤੂੰ ਸਾਰਾ ਦਿਨ ਲੱਗੀ ਰਹਿਣੀ ਆ, ਸਵੇਰੇ ਤੋਂ ਲੱਗ ਜਾਂਦੀ ਆ, ਸ਼ਾਮ ਤੱਕ ਤੇਰਾ ਇਹੀ ਕੰਮ ਰਹਿੰਦਾ। ਕਹਿੰਦੀ ਹਾਂ ਹਾਂ, ਤੁਹਾਨੂੰ ਤਾਂ ਮੈਂ ਹੀ ਗਲਤ ਲੱਗਦੀ ਆ, ਆਹ ਵੇਖੋ ਤੁਹਾਡੀ ਲਾਡਲੀ ਨੂੰਹ ਦੇ ਕੰਮ, ਪਤਾ ਨਹੀਂ ਕਿਹੜੇ ਤਰੀਕੇ ਨਾਲ ਚਾਹ ਫੜਾ ਕੇ ਗਈ, ਮੱਚ ਕੇ ਹਰ ਇੱਕ ਕੰਮ ਕਰਦੀ ਆ, ਨਾਲੇ ਤਾਂ ਸਾਰੀ ਚਾਹ ਡੁੱਲ ਗਈ, ਨਾਲੇ ਕੱਪ ਟੁੱਟ ਗਿਆ। ਰਣਜੀਤ ਕੱਪ ਵੀ ਲੈ ਗਈ ਚੱਕ ਕੇ ਤੇ ਉੱਥੇ ਚਾਹ ਜਿੱਥੇ ਡੁੱਲੀ ਸੀ ਉਹ ਸਾਰਾ ਸਾਫ਼ ਕਰ ਗਈ ਤੇ ਚੁੱਪਚਾਪ ਚਲੀ ਗਈ। ਪੰਜ ਮਿੰਟ ਬਾਅਦ ਉਹ ਦੁਬਾਰਾ ਚਾਹ ਬਣਾ ਕੇ ਲੈ ਆਈ। ਰਣਜੀਤ ਕੌਰ ਨੂੰ ਪਤਾ ਸੀ ਵੀ ਮੇਰੀ ਸੱਸ ਮੇਰੇ ਦਾਜ ਨਾ ਲਿਆਉਣ ਕਰਕੇ ਚਿੜੀ ਰਹਿੰਦੀ ਆ, ਇਸ ਕਰਕੇ ਰਣਜੀਤ ਨਹੀਂ ਬੋਲਦੀ ਸੀ, ਕਿਉਂਕਿ ਰਣਜੀਤ ਨੂੰ ਪਤਾ ਸੀ ਕਿ ਜਗਦੀਪ ਤੇ ਡੈਡੀ ਮੇਰਾ ਬਹੁਤ ਕਰਦੇ ਆ, ਵੀ ਔਰਤਾਂ ਦਾ ਕਈ ਵਾਰੀ ਸੁਭਾਅ ਹੀ ਹੁੰਦਾ ਵੀ ਚੱਲ ਹੌਲੀ ਹੌਲੀ ਠੀਕ ਹੋ ਜਾਣਗੇ। ਘਰ ਦੇ ਵਿੱਚ ਇਸੇ ਤਰ੍ਹਾਂ ਗੱਲ-ਗੱਲ ਤੇ ਕਲੇਸ਼ ਪਿਆ ਰਹਿੰਦਾ। ਕਈ ਵਾਰੀ ਜੇ ਰਣਜੀਤ ਨੂੰ ਗੁੱਸਾ ਆਉਂਦਾ ਤਾਂ ਉਹ ਜਗਦੀਪ ਨੂੰ ਜ਼ਰੂਰ ਦੱਸ ਦਿੰਦੀ ਸੀ ਕਿ ਮੰਮੀ ਮੇਰੇ ਨਾਲ ਇਦਾਂ ਕਰਦੇ ਆ। ਜਗਦੀਪ ਕਹਿੰਦੇ ਵੀ ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਕਰਨਗੇ। ਹੁਣ ਰਣਜੀਤ ਕੌਰ ਨੂੰ ਇਹ ਸੀ ਵੀ ਮੈਂ ਆਪਣੇ ਛੋਟੇ ਬੇਟੇ ਜੈਦੀਪ ਦਾ ਵਿਆਹ ਆਪਣੀ ਪਸੰਦ ਦੀ ਕੁੜੀ ਨਾਲ ਕਰ ਲਵਾਂ, ਜਿੱਥੋਂ ਮੈਨੂੰ ਦਾਜ ਦਹੇਜ ਮਿਲੇ, ਵੀ ਕਿਤੇ ਉਹ ਵੀ ਕੱਲ੍ਹ ਨੂੰ ਕੋਈ ਕੁੜੀ ਪਸੰਦ ਕਰਕੇ ਮੈਨੂੰ ਐਂ ਨਾ ਕਹਿ ਦੇ ਵੀ ਤੇਰੀ ਨੂੰਹ ਲਿਆਂਦੀ। ਇਸ ਕਰਕੇ ਹਰਬੰਸ ਕੌਰ ਨੇ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਕਹਿ ਤਾ ਕਿ ਮੇਰੇ ਛੋਟੇ ਬੇਟੇ ਲਈ ਮੈਨੂੰ ਕੁੜੀ ਦੀ ਦੱਸ ਪਾਓ। ਹਰਬੰਸ ਕੌਰ ਦੀ ਭੈਣ ਨੇ ਇੱਕ ਅਮੀਰ ਘਰ ਦੀ ਕੁੜੀ ਜਿਹਦਾ ਨਾਮ ਰਾਣੀ ਸੀ, ਉਹਦੇ ਰਿਸ਼ਤੇ ਦੀ ਦੱਸ ਪਾਈ ਤੇ ਰਣਜੀਤ ਕੌਰ ਆਪਣੀ ਭੈਣ ਨਾਲ ਜਾ ਕੇ ਆਨੇ ਬਹਾਨੇ ਕੁੜੀ ਵੇਖ ਆਈ ਤੇ ਕੁੜੀ ਉਹਨੂੰ ਪਸੰਦ ਆ ਗਈ। ਉਸ ਤੋਂ ਬਾਅਦ ਉਹਨੇ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਕਿ ਮੇਰੀ ਭੈਣ ਆਪਣੇ ਜੈਦੀਪ ਨੂੰ ਰਿਸ਼ਤਾ ਕਰਾਉਂਦੀ ਆ, ਕੁੜੀ ਬਹੁਤ ਸੋਹਣੀ ਸੁਨੱਖੀ ਆ ਤੇ ਅਮੀਰ ਘਰ ਦੀ ਕੁੜੀ ਆ। ਤਾਂ ਅੱਗੋਂ ਹਰਬੰਸ ਕੌਰ ਦੇ ਘਰ ਵਾਲਾ ਕਹਿੰਦਾ ਵੀ ਵੇਖ ਲਾ, ਅਮੀਰ ਘਰ ਦੀ ਕੁੜੀ ਨੇ ਕੱਲ੍ਹ ਨੂੰ ਫਿਰ ਤੈਨੂੰ ਰੋਟੀ ਨਹੀਂ ਦੇਣੀ, ਦਾਜ ਦਹੇਜ ਮੰਗਣ ਨੂੰ ਤੂੰ ਕਾਹਲੀ ਆ, ਤੂੰ ਕੀ ਵਰਤਣਾ ਦਾਜ ਦਹੇਜ ਦਾ ਸਮਾਨ, ਆਪਣੇ ਘਰੇ ਕਾਹਦੀ ਕਮੀ ਆ? ਤਾਂ ਉਹ ਕਹਿੰਦੀ ਤੁਸੀਂ ਮੇਰੀ ਗੱਲ 'ਚ ਨਾ ਬੋਲਿਓ, ਪਹਿਲਾਂ ਵਾਲੀ ਨੂੰਹ ਤੁਹਾਡੀ ਮਰਜ਼ੀ ਦੀ ਆਈ ਆ ਤੇ ਹੁਣ ਵਾਲੀ ਨੂੰਹ ਮੇਰੀ ਮਰਜ਼ੀ ਦੀ ਆਊਗੀ। ਸ਼ਾਮ ਨੂੰ ਉਹਦਾ ਮੁੰਡਾ ਜੈਦੀਪ ਘਰੇ ਆਉਂਦਾ ਤਾਂ ਹਰਬੰਸ ਕੌਰ ਆਪਣੇ ਪੁੱਤ ਨੂੰ ਬੁਲਾ ਕੇ ਕਹਿੰਦੀ ਆ ਕਿ ਜੈਦੀਪ, ਮੈਂ ਤੇਥੋਂ ਇੱਕ ਚੀਜ਼ ਮੰਗਣੀ ਆ, ਤੂੰ ਮੈਨੂੰ ਜਵਾਬ ਨਾ ਦੇਈਂ। ਤਾਂ ਜੈਦੀਪ ਕਹਿੰਦਾ ਵੀ ਮੰਮੀ, ਮੈਂ ਅੱਗੇ ਕਦੇ ਕਿਸੇ ਚੀਜ਼ ਨੂੰ ਜਵਾਬ ਦਿੱਤਾ? ਕਹਿੰਦੀ ਹਾਂ, ਪਰ ਮੈਨੂੰ ਐਂ ਲੱਗਦਾ ਵੀ ਮੇਰੀ ਇਸ ਗੱਲ ਨੂੰ ਤੂੰ ਮਨਾ ਨਾ ਕਰ ਦੇਵੇਂ। ਜੈਦੀਪ ਕਹਿੰਦਾ ਵੀ ਨਹੀਂ ਮੰਮੀ, ਮੈਂ ਨਹੀਂ ਮਨਾ ਕਰਦਾ, ਚੱਲ ਦੱਸ ਕੀ ਆ? ਕਹਿੰਦੀ ਮੈਂ ਤੇਰੇ ਵਾਸਤੇ ਬਹੁਤ ਸੋਹਣੀ ਕੁੜੀ ਵੇਖੀ ਆ, ਮੈਂ ਚਾਹੁੰਦੀ ਆ ਵੀ ਮੈਂ ਤੇਰਾ ਉਹਦੇ ਨਾਲ ਵਿਆਹ ਕਰਾਂ। ਤਾਂ ਜੈਦੀਪ ਕਹਿੰਦਾ ਮੰਮੀ, ਹਜੇ ਮੈਂ ਵਿਆਹ ਨਹੀਂ ਕਰਨਾ ਚਾਹੁੰਦਾ, ਮੈਂ ਪੜ੍ਹ ਰਿਹਾ, ਮੈਨੂੰ ਪੜ੍ਹਾਈ ਪੂਰੀ ਕਰ ਲੈਣ ਦਿਓ, ਮੈਂ ਤੁਹਾਡੀ ਪਸੰਦ ਦੀ ਕੁੜੀ ਨਾਲ ਹੀ ਵਿਆਹ ਕਰਾਊਂ, ਪਰ ਹਜੇ ਨਹੀਂ ਮੈਂ ਕਰਨਾ। ਤਾਂ ਹਰਬੰਸ ਕੌਰ ਆਪਣੇ ਪੁੱਤ ਨਾਲ ਗੁੱਸੇ ਹੋ ਜਾਂਦੀ ਆ, ਕਹਿੰਦੀ ਕਿ ਮੈਂ ਤੁਹਾਨੂੰ ਦੋਨਾਂ ਨੂੰ ਇਸ ਕਰਕੇ ਪੜ੍ਹਾਇਆ ਲਿਖਾਇਆ ਤੇ ਵੱਡੇ ਕੀਤਾ ਹਨਾ, ਤੇ ਵੀ ਤੁਸੀਂ ਮੇਰੀ ਗੱਲ ਵੀ ਨਾ ਮੰਨੋ। ਵਿਆਹ ਮਾਵਾਂ ਨੇ ਆਪਣੇ ਪੁੱਤਾਂ ਦੇ ਵਿਆਹ ਚਾਵਾਂ ਨਾਲ ਕਰਨੇ ਹੁੰਦੇ ਆ। ਪਹਿਲਾਂ ਵੱਡਾ ਘਰੇ ਲਿਆ ਕੇ ਖੜਾਤੀ ਤੇ ਕਹਿਤਾ ਪਾਣੀ ਵਾਰ ਲਾ, ਮੇਰੇ ਸ਼ੌਂਕ ਨਹੀਂ, ਮੇਰੇ ਚਾਅ ਨਹੀਂ, ਪਤਾ ਨਹੀਂ ਮੈਂ ਕਿੰਨਾ ਕੁ ਚਿਰ ਹੈਗੀ ਆ, ਕੋਈ ਪਤਾ ਨਹੀਂ ਬੰਦੇ ਦਾ ਕਦੋਂ ਪਟਾਕਾ ਪੈ ਜੇ, ਤੇ ਤੁਸੀਂ ਮੇਰੀ ਗੱਲ ਹੀ ਨਹੀਂ ਮੰਨਦੇ। ਤਾਂ ਜੈਦੀਪ ਕਹਿੰਦਾ ਕਿ ਚੱਲ ਮੰਮੀ ਕੋਈ ਗੱਲ ਨਹੀਂ, ਜੇ ਤੂੰ ਬਾਹਲਾ ਕਹਿਣੀ ਆ ਤਾਂ ਮੈਂ ਤਿਆਰ ਆ ਰਿਸ਼ਤੇ ਲਈ, ਚੱਲ ਤੂੰ ਆਪੇ ਗੱਲ ਕਰ ਲਈਂ। ਹਰਬੰਸ ਕੌਰ ਆਪਣੀ ਭੈਣ ਨਾਲ ਚਲੀ ਜਾਂਦੀ ਆ, ਆਪਣੇ ਘਰ ਵਾਲੇ ਨੂੰ ਲੈ ਜਾਂਦੀ ਆ, ਕੁੜੀ ਨੂੰ ਵੇਖ ਆਉਂਦੀ ਆ ਤੇ ਸਿੱਧੇ ਤੌਰ ਤੇ ਗੱਲ ਕਰ ਆਉਂਦੀ ਆ। ਕੁੜੀ ਦੇ ਘਰ ਦੇ ਇੱਕ ਦਿਨ ਜੈਦੀਪ ਨੂੰ ਵੇਖਣ ਆਉਂਦੇ ਆ। ਉਹਨਾਂ ਨੂੰ ਜੈਦੀਪ ਦਾ ਨੇਚਰ ਵਧੀਆ ਲੱਗਦਾ, ਕਿਉਂਕਿ ਜੈਦੀਪ ਬਹੁਤ ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ ਤੇ ਵਧੀਆ ਨੇਚਰ ਦਾ ਮੁੰਡਾ ਸੀ। ਜਦੋਂ ਰਾਣੀ ਦੇ ਪੇਕੇ ਆਉਂਦੇ ਆ ਵੇਖਣ, ਤਾਂ ਉਹਨਾਂ ਨੂੰ ਜੈਦੀਪ ਪਸੰਦ ਆ ਜਾਂਦਾ, ਪਰਿਵਾਰ ਵੀ ਵਧੀਆ ਲੱਗਦਾ ਉਹਨਾਂ ਨੂੰ। ਚਲੋ ਉਹ ਰਿਸ਼ਤਾ ਕਰ ਦਿੰਦੇ ਆ। ਰਾਣੀ ਵਿਆਹ ਕੇ ਜੈਦੀਪ ਦੀ ਘਰਵਾਲੀ ਬਣ ਕੇ, ਹਰਬੰਸ ਕੌਰ ਦੀ ਨੂੰਹ ਬਣ ਕੇ ਘਰੇ ਆ ਜਾਂਦੀ। ਹਰਬੰਸ ਕੌਰ ਆਪਣੀ ਨੂੰਹ ਰਾਣੀ ਦਾ ਬਹੁਤ ਕਰਦੀ ਆ, ਕਿਉਂਕਿ ਉਹਨੂੰ ਇਹ ਸੀ ਵੀ ਇਹ ਮੇਰੀ ਪਸੰਦ ਦੀ ਨੂੰਹ ਆ ਤੇ ਦਾਜ ਵੀ ਲੈ ਕੇ ਆਈ ਆ। ਇਸ ਲਈ ਉਹ ਰਣਜੀਤ ਨੂੰ ਨੀਵਾਂ ਦਿਖਾਉਣ ਦੀ ਮਾਰੀ ਕਿ ਇਹਨੂੰ ਜੈਲਸੀ ਹੋਵੇ, ਉਹ ਰਾਣੀ ਦਾ ਬਹੁਤ ਕਰਦੀ, ਰਾਣੀ ਰਾਣੀ ਕਰਦੀ ਰਹਿੰਦੀ। ਤੇ ਜੇ ਰਾਣੀ ਆਪਣੀ ਜਠਾਣੀ ਨਾਲ ਗੱਲ ਕਰਦੀ ਜਾਂ ਉਹਦੇ ਨਾਲ ਕੰਮ ਕਰਾਉਣ ਦੀ ਕੋਸ਼ਿਸ਼ ਕਰਦੀ, ਤਾਂ ਹਰਬੰਸ ਕੌਰ ਅੱਗੇ ਅੱਗੇ ਹੋ ਕੇ ਕੰਮ ਕਰਦੀ। ਹਰਬੰਸ ਕੌਰ ਇਹ ਵੀ ਨਹੀਂ ਚਾਹੁੰਦੀ ਸੀ ਕਿ ਰਾਣੀ ਰਣਜੀਤ ਨੂੰ ਜ਼ਿਆਦਾ ਬੁਲਾਵੇ, ਪਰ ਰਾਣੀ ਇੱਕ ਵਧੀਆ ਸੁਭਾਅ ਦੀ ਕੁੜੀ ਸੀ, ਉਹਨੂੰ ਆਪਣੀ ਜਠਾਣੀ ਵਧੀਆ ਲੱਗਦੀ ਸੀ। ਰਾਣੀ ਨੇ ਇੱਕ ਚੀਜ਼ ਨੋਟ ਕੀਤੀ ਵੀ ਜਿਹੜੀ ਮੇਰੀ ਸੱਸ ਹਰਬੰਸ ਕੌਰ ਆ, ਉਹ ਮੇਰੀ ਜਠਾਣੀ ਨੂੰ ਪਸੰਦ ਨਹੀਂ ਕਰਦੀ। ਤੇ ਇੱਕ ਦਿਨ ਉਹਨੇ ਜੈਦੀਪ ਨੂੰ ਪੁੱਛ ਲਿਆ ਵੀ ਮੰਮੀ ਆ ਜਿਹੜੇ ਉਹ ਦੀਦੀ ਨੂੰ ਐਂ ਕਿਉਂ ਗੁੱਸੇ 'ਚ ਬੋਲਦੇ ਆ ਸਾਰਾ ਦਿਨ, ਵੀ ਦੀਦੀ ਮੰਮੀ ਨੂੰ ਜਮਾਂ ਕਿਸੇ ਗੱਲ ਤੋਂ ਜਵਾਬ ਨਹੀਂ ਦਿੰਦੇ, ਮੰਮੀ ਫਿਰ ਵੀ ਉਹਦੇ ਕੰਮਾਂ ਦੇ ਵਿੱਚ ਨਗੋਚਾਂ ਕਰਦੇ ਰਹਿੰਦੇ ਆ। ਤਾਂ ਜੈਦੀਪ ਨੇ ਆਪਣੇ ਘਰ ਵਾਲੀ ਰਾਣੀ ਨੂੰ ਸਾਰੀ ਸੱਚੀ ਗੱਲ ਦੱਸਤੀ ਕਿ ਉਹਨਾਂ ਨੇ ਲਵ ਮੈਰਿਜ ਕਰਵਾਈ ਆ, ਉਹ ਦਾਜ ਨਹੀਂ ਲੈ ਕੇ ਆਈ ਤੇ ਮੰਮੀ ਨੂੰ ਇਹ ਸੀ ਕਿ ਦਾਜ ਲੈ ਕੇ ਆਵੇ, ਇਸੇ ਕਰਕੇ ਵੀ ਮੰਮੀ ਉਹਨੂੰ ਪਸੰਦ ਨਹੀਂ ਕਰਦੇ ਹੈਗੇ। ਤਾਂ ਰਾਣੀ ਨੂੰ ਇਹ ਗੱਲ ਬਹੁਤ ਬੁਰੀ ਲੱਗੀ। ਰਾਣੀ ਨੇ ਸੋਚਿਆ ਵੀ ਇੰਨੀ ਇੰਟੈਲੀਜੈਂਟ ਸੋਹਣੀ ਸੁਨੱਖੀ ਕੁੜੀ ਮਿਲ ਗਈ ਹਨਾ, ਵੀ ਦਾਜ ਕਰਕੇ ਉਹਦੇ ਨਾਲ ਇਸ ਘਰ 'ਚ ਵਿਤਕਰਾ ਹੁੰਦਾ। ਤਾਂ ਉਹਨੇ ਸੋਚ ਲਿਆ ਵੀ ਰਣਜੀਤ ਤਾਂ ਚੁੱਪ ਰਹਿੰਦੀ ਆ, ਵੀ ਮੈਂ ਹੀ ਲੋਟ ਕਰੂੰ ਸੱਸ ਨੂੰ। ਜਦੋਂ ਵੀ ਕਿਤੇ ਰਣਜੀਤ ਹਨਾ ਕੋਈ ਕੰਮ ਕਰਦੀ ਹੁੰਦੀ ਤਾਂ ਉਹਦੀ ਸੱਸ ਨਗੋਚਾਂ ਕਰਦੀ, ਤਾਂ ਰਾਣੀ ਆ ਕੇ ਆਪਣੀ ਜਠਾਣੀ ਦਾ ਪੱਖ ਲੈਂਦੀ। ਹੌਲੀ ਹੌਲੀ ਹਰਬੰਸ ਕੌਰ ਨੂੰ ਵੀ ਇਹ ਗੱਲ ਪਤਾ ਲੱਗਣ ਲੱਗ ਗਈ ਵੀ ਰਾਣੀ ਲੋੜ ਤੋਂ ਵੱਧ ਰਣਜੀਤ ਦਾ ਪੱਖ ਕਰਦੀ ਆ, ਪਰ ਉਹ ਰਾਣੀ ਨੂੰ ਨਹੀਂ ਕੁਛ ਕਹਿੰਦੀ ਸੀ। ਜੇ ਕਈ ਵਾਰ ਰਣ ਹਰਬੰਸ ਕੌਰ ਆਪਣੀ ਨੂੰਹ, ਵੱਡੀ ਨੂੰਹ ਨੂੰ ਹਨਾ, ਰਣਜੀਤ ਕੌਰ ਨੂੰ ਕਹਿੰਦੀ ਕਿ ਤੂੰ ਮੈਨੂੰ ਚਾਹ ਦਾ ਕੱਪ ਬਣਾ ਕੇ ਲਿਆ ਦੇ, ਤਾਂ ਰਾਣੀ ਫਟਾਫਟ ਜਾਂਦੀ ਤੇ ਚਾਹ ਬਣਾ ਕੇ ਲਿਆ ਦਿੰਦੀ। ਅੱਗੋਂ ਹਰਬੰਸ ਕੌਰ ਕਹਿ ਦਿੰਦੀ ਕਿ ਤੈਨੂੰ ਕੀ ਲੋੜ ਸੀ ਚਾਹ ਬਣਾ ਕੇ ਲਿਆਉਣ ਦੀ, ਉਹ ਵਿਹਲੀ ਹੋਈ ਆ, ਉਹ ਬਣਾ ਦਿੰਦੀ। ਤਾਂ ਰਾਣੀ ਕਹਿ ਦਿੰਦੀ ਵੀ ਨਹੀਂ ਮੰਮੀ, ਦੀਦੀ ਤਾਂ ਸਾਰਾ ਦਿਨ ਕੰਮ ਕਰਦੇ ਆ, ਫਿਰ ਕੀ ਹੋ ਗਿਆ ਜੇ ਮੈਂ ਬਣਾਤੀ ਚਾਹ। ਥੋੜ੍ਹਾ ਟਾਈਮ ਤਾਂ ਰਾਣੀ ਨੇ ਲੇਸ ਰੱਖਿਆ, ਪਿਆਰ ਨਾਲ ਉਹ ਗੱਲ ਕਰਦੀ ਰਹੀ। ਤੇ ਇੱਕ ਦਿਨ ਰਾਣੀ ਨਾ ਆਪਣੇ ਕਮਰੇ ਚੋਂ ਬਾਹਰ ਨਿਕਲ ਕੇ ਕਿਤੇ ਉਧਰ ਆਪਦੀ ਜਠਾਣੀ ਦੇ ਕਮਰੇ ਵੱਲ ਜਾਣ ਲੱਗੀ ਸੀ, ਤਾਂ ਉਹਨੇ ਵੇਖਿਆ ਵੀ ਉਹਦੀ ਸੱਸ ਕਾਹਲੀ ਕਾਹਲੀ ਨਾਲ ਰਸੋਈ 'ਚ ਵੜੀ। ਉਹ ਸੋਚਦੀ ਵੀ ਮੰਮੀ ਤਾਂ ਰਸੋਈ 'ਚ ਜਾਂਦੇ ਨਹੀਂ, ਵੀ ਹੁਣ ਕੀ ਕਰਨ ਗਏ ਆ, ਤੇ ਉਹ ਨਾ ਖਿੜਕੀ ਵਿੱਚ ਦੀ ਵੇਖਣ ਲੱਗ ਗਈ। ਜਿਹੜੀ ਰਣਜੀਤ ਕੌਰ ਆ ਉਹ ਸਬਜ਼ੀ ਬਣਨੀ ਧਰ ਕੇ ਗਈ ਸੀ ਤੇ ਉਹਦੀ ਸੱਸ ਨੇ ਸਬਜ਼ੀ ਦੇ ਦੋ ਚਮਚੇ, ਨਮਕ ਦੇ ਦੋ ਚਮਚੇ ਸਬਜ਼ੀ 'ਚ ਪਾਤੇ, ਤੇ ਇਹ ਸਾਰਾ ਕੁਝ ਰਾਣੀ ਨੇ ਵੇਖ ਲਿਆ। ਰਾਣੀ ਨੇ ਵੇਖਿਆ ਉਹਦੀ ਸੱਸ ਕਾਹਲੀ ਕਾਹਲੀ ਰਸੋਈ 'ਚੋਂ ਬਾਹਰ ਚਲੀ ਗਈ ਤੇ ਆਪਣੇ ਕਮਰੇ 'ਚ ਚਲੀ ਗਈ। ਰਾਣੀ ਨੇ ਕੀ ਕੀਤਾ, ਰਾਣੀ ਨੇ ਵੇਖਿਆ ਕਿ ਸਬਜ਼ੀ ਜਿਹੜੀ ਅੱਧੀ ਕੱਟੀ ਪਈ ਆ ਤੇ ਅੱਧੀ ਬਣਾਈ ਸੀ, ਕਿਉਂਕਿ ਕਈ ਵਾਰੀ ਆਪਣੇ ਇਹ ਹੁੰਦਾ ਵੀ ਸਬਜ਼ੀ ਜ਼ਿਆਦਾ ਹੁੰਦੀ ਹੈ ਤੇ ਆਪਾਂ ਅੱਧੀ ਸ਼ਾਮ ਨੂੰ ਬਣਾ ਲੈਂਦੇ ਹਾਂ, ਅੱਧੀ ਸੁਬਾਹ, ਜਦੋਂ ਹੁਣ ਉਹਨਾਂ ਨੇ ਡਿਊਟੀ ਜਾਣਾ ਹੁੰਦਾ ਸੀ ਮੁੰਡਿਆਂ ਨੇ, ਵੀ ਸੁਬਾਹ ਤਾਜ਼ੀ ਬਣਾਵਾਂਗੇ। ਤਾਂ ਰਾਣੀ ਨੇ ਫਟਾਫਟ ਉਹ ਜਿਹੜੀ ਸਬਜ਼ੀ ਕੱਟੀ ਪਈ ਸੀ ਉਹਨੂੰ ਤੜਕਾ ਲਾਇਆ ਤੇ ਜਿਹੜੀ ਸਬਜ਼ੀ ਦੇ ਵਿੱਚ ਉਹਦੀ ਸੱਸ ਨੇ ਨਮਕ ਪਾਇਆ ਸੀ ਉਹ ਡਸਟਬਿਨ 'ਚ ਪਾ ਕੇ ਫਟਾਫਟ ਦੂਸਰੀ ਸਬਜ਼ੀ ਬਣਾਤੀ। ਸ਼ਾਮ ਨੂੰ ਜਦੋਂ ਖਾਣਾ ਖਾਣ ਲੱਗੇ ਸਾਰੇ ਹਨਾ ਡਾਈਨਿੰਗ ਟੇਬਲ ਤੇ ਆਏ, ਤਾਂ ਹਰਬੰਸ ਕੌਰ ਇਸ ਗੱਲੋਂ ਖੁਸ਼ ਸੀ ਵੀ ਅੱਜ ਇਹਨੂੰ ਰਣਜੀਤ ਕੌਰ ਨੂੰ ਝਿੜਕਾਂ ਪੈਣਗੀਆਂ। ਪਰ ਇੰਨੀ ਸਵਾਦ ਬਣੀ ਸਬਜ਼ੀ ਵੇਖ ਕੇ ਸਾਰੇ ਉਹਦੀਆਂ ਤਾਰੀਫਾਂ ਕਰਨ ਲੱਗੇ ਤੇ ਉਹ ਹੈਰਾਨ ਰਹਿ ਗਈ ਵੀ ਇਹ ਕੀ ਗੱਲ ਬਣੀ ਵੀ ਮੈਂ ਤਾਂ ਇੰਨਾ ਨਮਕ ਪਾਇਆ ਸੀ। ਤੇ ਉਹ ਜਾਣ ਬੁੱਝ ਕੇ ਕਹੀ ਜਾਵੇ ਸਬਜ਼ੀ 'ਚ ਨਮਕ ਜ਼ਿਆਦਾ ਲੱਗਦਾ, ਤਾਂ ਸਾਰੇ ਕਹਿੰਦੇ ਵੀ ਨਹੀਂ ਸਾਨੂੰ ਤਾਂ ਨਹੀਂ ਲੱਗਦਾ। ਰਾਣੀ ਅੰਦਰੋਂ ਅੰਦਰ ਬੜਾ ਖੁਸ਼ ਹੋਈ ਵੀ ਲੈ ਮੈਂ ਆਪਣੀ ਸੱਸ ਦੀ ਇੱਕ ਚਾਲ ਤਾਂ ਫੇਲ ਕਰ ਦਿੱਤੀ। ਥੋੜ੍ਹੇ ਜਿਹੇ ਦਿਨਾਂ ਬਾਅਦ ਕੀ ਹੁੰਦਾ ਕਿ ਜੈਦੀਪ ਤੇ ਜਗਦੀਪ ਤੇ ਉਹਨਾਂ ਦਾ ਡੈਡੀ ਘਰ ਨਹੀਂ ਹੁੰਦੇ। ਘਰ ਦੇ ਵਿੱਚ ਰਾਣੀ, ਰਣਜੀਤ ਤੇ ਉਹਦੀ ਸੱਸ ਹੀ ਹੁੰਦੀਆਂ ਨੇ। ਜਿਹੜੀ ਰਣਜੀਤ ਆ ਉਹ ਰਸੋਈ ਦੇ ਵਿੱਚ ਕੰਮ ਕਰਦੀ ਕਰਦੀ ਬਾਹਰ ਚਲੀ ਜਾਂਦੀ ਆ, ਕੱਪੜੇ ਧੋਣ ਚਲੀ ਜਾਂਦੀ ਆ ਤੇ ਉਹਦੀ ਸੱਸ ਨਾ ਜਿਹੜੀ ਆ ਕੇ ਗੈਸ ਔਨ ਕਰ ਦਿੰਦੀ ਆ। ਗੈਸ ਔਨ ਹੁੰਦਾ ਤੇ ਰਸੋਈ ਦਾ ਗੇਟ ਬੰਦ ਕਰ ਜਾਂਦੀ ਆ। ਉਹਨੂੰ ਇਹ ਹੁੰਦਾ ਵੀ ਜਦੋਂ ਆ ਕੇ ਰਣਜੀਤ ਕੰਮ ਕਰੂਗੀ, ਗੈਸ ਚਲਾਊਗੀ ਤਾਂ ਆਪੇ ਅੱਗ ਲੱਗ ਜੂਗੀ, ਕਿਉਂਕਿ ਉਹ ਆਪਣੀ ਨੂੰਹ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਹੁੰਦੀ। ਰਾਣੀ ਆਪਣੇ ਕਮਰੇ 'ਚ ਸੀ। ਰਾਣੀ ਆਪਣੀ ਮਾਂ ਨਾਲ ਫੋਨ ਤੇ ਗੱਲ ਕਰ ਰਹੀ ਸੀ ਤੇ ਗੱਲ ਕਰਦੇ ਕਰਦੇ ਨਾ ਉਹਨੂੰ ਐਂ ਲੱਗਿਆ ਵੀ ਅਜੀਬ ਜਿਹੀ ਸਮੈਲ ਆ ਰਹੀ ਆ। ਉਹ ਗੱਲ ਕਰਦੀ ਕਰਦੀ ਬਾਹਰ ਆਈ, ਉਹਨੇ ਵੇਖਿਆ ਵੀ ਰਸੋਈ ਦਾ ਗੇਟ ਵੀ ਬੰਦ ਆ ਤੇ ਗੈਸ ਲੀਕ ਦੀ ਸਮੈਲ ਕਿੱਥੋਂ ਆ ਰਹੀ ਆ। ਜਦੋਂ ਉਹਨੇ ਅੱਗੇ ਰਸੋਈ 'ਚ ਜਾ ਕੇ ਦਰਵਾਜ਼ਾ ਖੋਲ੍ਹਿਆ ਰਸੋਈ ਦਾ ਤਾਂ ਕਾਫੀ ਸਮੈਲ ਆ ਰਹੀ ਸੀ। ਉਹਨੇ ਵੇਖਿਆ ਕਿ ਗੈਸ ਆ ਜਿਹੜਾ ਉਹ ਔਨ ਹੋਇਆ ਪਿਆ। ਉਹ ਗੈਸ ਦਾ ਬਟਨ ਆਫ ਕਰਦੀ ਆ ਤੇ ਬਾਹਰ ਆ ਕੇ ਪੁੱਛਦੀ ਆਪਣੀ ਜਠਾਣੀ ਨੂੰ ਕਿ ਦੀਦੀ ਤੁਸੀਂ ਗੈਸ ਤੇ ਕੁਛ ਕੰਮ ਕਰਨਾ ਸੀ? ਕਹਿੰਦੀ ਵੀ ਨਹੀਂ, ਹੁਣ ਤਾਂ ਮੈਂ ਕੋਈ ਕੰਮ ਨਹੀਂ ਕਰਨਾ ਸੀਗਾ, ਵੀ ਮੈਂ ਤਾਂ ਵੇਖ ਕੇ ਆਈ ਹਾਂ ਬੰਦ ਸੀ ਗੈਸ ਤਾਂ ਹਨਾ। ਤੇ ਉਹ ਕਹਿੰਦੀ ਵੀ ਨਹੀਂ, ਗੈਸ ਬੰਦ ਨਹੀਂ ਸੀ, ਤੁਸੀਂ ਗੈਸ ਬੰਦ ਕਰਨਾ ਭੁੱਲ ਗਏ ਮੈਨੂੰ ਲੱਗਦਾ, ਵੀ ਬਰਨ ਤਾਂ ਨਹੀਂ ਹੋ ਰਿਹਾ ਸੀ, ਮਤਲਬ ਜਲ ਤਾਂ ਨਹੀਂ ਰਿਹਾ ਸੀ, ਪਰ ਗੈਸ ਲੀਕ ਹੋ ਰਹੀ ਸੀ। ਤਾਂ ਰਣਜੀਤ ਕਹਿੰਦੀ ਨਹੀਂ ਰਾਣੀ, ਤੈਨੂੰ ਭੁਲੇਖਾ ਪਿਆ, ਵੀ ਮੈਂ ਤਾਂ ਹੁਣ ਤਾਂ ਆਈ ਹਾਂ, ਥੋੜ੍ਹਾ ਜਿਹਾ ਟਾਈਮ ਹੋ ਗਿਆ ਰਸੋਈ ਚੋਂ। ਤਾਂ ਫਿਰ ਰਾਣੀ ਆਪਣੀ ਸੱਸ ਨੂੰ ਪੁੱਛਦੀ ਹੈ ਕਿ ਮੰਮੀ ਤੁਸੀਂ ਰਸੋਈ 'ਚ ਕੀ ਕਰਨ ਗਏ ਸੀ? ਉਹਨੇ ਸੋਚਿਆ ਵੀ ਜੇ ਮੈਂ ਐਂ ਪੁੱਛ ਲਿਆ ਵੀ ਗਈ ਸੀ ਤਾਂ ਉਹਨੇ ਕਹਿ ਦੇਣਾ ਵੀ ਨਹੀਂ ਗਈ ਨਹੀਂ ਸੀ। ਉਹਨੇ ਇਹੀ ਸ਼ੋਰ ਕਰਤਾ ਵੀ ਮੈਨੂੰ ਪਤਾ ਤੁਸੀਂ ਗਏ ਸੀ। ਤਾਂ ਉਹ ਕਹਿੰਦੀ ਹੈ ਕਿ ਮੈਂ ਤਾਂ ਰਸੋਈ ਦਾ ਗੇਟ ਬੰਦ ਕਰਨ ਗਈ ਸੀ, ਰਸੋਈ ਦਾ ਗੇਟ ਆ ਤੁਸੀਂ ਕਈ ਵਾਰੀ ਖੁੱਲ੍ਹਾ ਰੱਖ ਦਿੰਦੇ ਹੋ ਵੀ ਕੋਈ ਆ ਨਾ ਜਾਵੇ ਬਿੱਲੀ ਵਗੈਰਾ। ਤਾਂ ਉਹ ਕਹਿੰਦੀ ਫਿਰ ਗੈਸ ਕਿਵੇਂ ਔਨ ਹੋ ਗਿਆ, ਬੰਦ ਪਿਆ, ਗੈਸ ਕਿੰਨੀ ਲੀਕ ਹੋ ਗਈ, ਕਿੰਨੀ ਸਮੈਲ ਆ ਰਹੀ ਆ। ਤਾਂ ਰਣਜੀਤ ਕੌਰ ਸਾਫ਼ ਮੁੱਕਰ ਜਾਂਦੀ ਆ, ਉਹ ਕਹਿੰਦੀ ਆ ਵੀ ਮੈਂ ਗੈਸ ਨਹੀਂ ਔਨ ਕੀਤਾ। ਪਰ ਰਾਣੀ ਸਮਝ ਜਾਂਦੀ ਆ ਵੀ ਮੇਰੀ ਸੱਸ ਇੰਨਾ ਗਿਰ ਸਕਦੀ ਆ, ਕਿਉਂਕਿ ਉਹਨੂੰ ਇਹ ਸੀ ਵੀ ਜਦੋਂ ਰਣਜੀਤ ਕੰਮ ਕਰਨ ਆਊਗੀ ਤੇ ਆ ਕੇ ਉਹ ਲਾਈਟਰ ਚਲਾਊ ਤਾਂ ਆਪੇ ਅੱਗ ਲੱਗ ਜੂਗੀ। ਜਦੋਂ ਸ਼ਾਮ ਨੂੰ ਜੈਦੀਪ ਆਉਂਦਾ ਤਾਂ ਰਾਣੀ ਉਹਨੂੰ ਸਾਰੀ ਗੱਲ ਦੱਸਦੀ ਆ ਵੀ ਜਿੱਥੋਂ ਤੱਕ ਤਾਂ ਹੁੰਦਾ ਹਨਾ ਮਾੜੀ ਮੋਟੀ ਗੱਲ ਕੋਈ ਨਗੋਚ ਕੱਢਤੀ ਕੰਮ 'ਚ ਝਿੜਕਤਾ ਉਹ ਤਾਂ ਬਰਦਾਸ਼ਤ ਹੁੰਦੀ ਆ ਜੈਦੀਪ, ਅੱਜ ਤਾਂ ਮੰਮੀ ਨੇ ਬਹੁਤ ਘਟੀਆ ਹਰਕਤ ਕੀਤੀ ਵੀ ਗੈਸ ਦੀ ਹਨਾ ਸਵਿਚ ਔਨ ਕਰਕੇ ਤੇ ਆਪ ਅੰਦਰ ਚਲੇ ਗਏ, ਵੀ ਉਹ ਤਾਂ ਮੈਨੂੰ ਕੁਦਰਤੀ ਪਤਾ ਲੱਗ ਗਿਆ, ਜੇ ਮੰਨ ਲਵੋ ਦੀਦੀ ਆਉਂਦੇ ਤੇ ਉਹਨਾਂ ਨੂੰ ਨਾ ਸਮੈਲ ਆਉਂਦੀ ਤੇ ਉਹਨਾਂ ਨੇ ਗੈਸ ਚਲਾ ਲੈਣਾ ਸੀ, ਉਹਨਾਂ ਨੂੰ ਤਾਂ ਅੱਗ ਲੱਗ ਜਾਣੀ ਸੀ। ਜੈਦੀਪ ਨੂੰ ਆਪਣੀ ਮਾਂ ਦੀ ਇਸ ਹਰਕਤ ਤੇ ਬਹੁਤ ਗੁੱਸਾ ਆਇਆ, ਪਰ ਉਹ ਰਾਣੀ ਨੂੰ ਕਹਿੰਦਾ ਵੀ ਰਾਣੀ ਜੇ ਹੁਣ ਆਪਾਂ ਕਹਾਂਗੇ ਤਾਂ ਮੰਮੀ ਨੇ ਇਹੀ ਕਹਿਣਾ ਵੀ ਤੁਸੀਂ ਮੇਰੇ ਤੇ ਬਲੇਮ ਲਾਉਣੇ ਹੋ। ਉਹ ਕਹਿੰਦੀ ਵੀ ਚੱਲ ਫਿਰ ਜੈਦੀਪ ਤੁਸੀਂ ਮੈਨੂੰ ਕੁਛ ਕਿਹੋ ਨਾ, ਵੀ ਮੰਮੀ ਨੂੰ ਤਾਂ ਮੈਂ ਹੀ ਠੀਕ ਕਰੂੰਗੀ। ਇੱਕ ਦਿਨ ਥੋੜ੍ਹੇ ਜਿਹੇ ਦਿਨਾਂ ਬਾਅਦ ਰਾਣੀ ਘਰ ਦੇ ਵਿੱਚ ਹਨਾ ਹੰਗਾਮਾ ਖੜ੍ਹਾ ਕਰ ਦਿੰਦੀ ਆ, ਆਵਾਜ਼ਾਂ ਮਾਰਦੀ ਆ, ਕੋਈ ਚਾਹ ਦਾ ਕੱਪ ਬਣਾ ਦਿਓ, ਮੈਂ ਇੱਥੇ ਕਦੋਂ ਦੀ ਭੁੱਖੀ ਪਈ ਆਂਗੀ, ਮੇਰੇ ਪਿਓ ਤੋਂ ਇੰਨਾ ਦਾਜ ਲੈ ਕੇ ਇੱਥੇ ਮੈਨੂੰ ਕੋਈ ਚਾਹ ਦਾ ਕੱਪ ਵੀ ਨਹੀਂ ਦਿੰਦਾ। ਤਾਂ ਜਦੋਂ ਐਂ ਕਹਿੰਦੀ ਆ, ਰਣਜੀਤ ਕੌਰ ਕਹਿੰਦੀ, ਰਾਣੀ ਮੈਂ ਬਣਾ ਦਿੰਨੀ ਆ ਚਾਹ, ਤੂੰ ਮੈਨੂੰ ਆਵਾਜ਼ ਮਾਰ ਦਿੰਦੀ ਵੀ ਇੰਨਾ ਰੌਲਾ ਕਿਉਂ ਪਾਇਆ, ਤੁਸੀਂ ਤਾਂ ਚਾਹ ਸਵਾਦ ਨਹੀਂ ਬਣਾਉਂਦੇ, ਮੈਂ ਤਾਂ ਮੰਮੀ ਦੇ ਹੱਥ ਦੀ ਚਾਹ ਪੀਣਾ ਚਾਹੁੰਦੀ ਆ। ਚਲ ਉਹਦੀ ਸੱਸ ਆ ਜਿਹੜੀ ਚਾਹ ਬਣਾ ਕੇ ਲੈ ਆਉਂਦੀ ਆ, ਚਾਹ ਬਣਾ ਕੇ ਉਹ ਟੇਬਲ ਤੇ ਧਰ ਕੇ ਜਦੋਂ ਵਾਪਸ ਮੁੜਨ ਲੱਗਦੀ ਆ ਤਾਂ ਉਹ ਕੀ ਕਰਦੀ ਆ, ਕੱਪ ਸੁੱਟ ਦਿੰਦੀ ਆ ਥੱਲੇ। ਰਾਣੀ ਕੱਪ ਸੁੱਟਦੀ ਆ ਤੇ ਆਪਣੀ ਸੱਸ ਨੂੰ ਕਹਿੰਦੀ ਆ, ਮੰਮੀ ਤੁਹਾਨੂੰ ਪਤਾ ਨੀਗਾ ਕਿ ਟੇਬਲ ਤੇ ਚਾਹ ਕਿਵੇਂ ਰੱਖੀ ਜਾਂਦੀ ਆ, ਦੇਖੋ ਨਾਲੇ ਤਾਂ ਕੱਪ ਟੁੱਟ ਗਿਆ ਨਾਲੇ ਚਾਹ ਡੁੱਲ ਗਈ, ਮੈਨੂੰ ਨਹੀਂ ਪਤਾ, ਕਹਿੰਦੀ ਮੇਰੇ ਤੋਂ ਨਹੀਂ ਸਾਫ਼ ਹੁੰਦਾ ਕਮਰਾ, ਮੇਰਾ ਸਾਫ਼ ਕਰਕੇ ਜਾਓ। ਤਾਂ ਰਣਜੀਤ ਕੌਰ ਦੇ ਉਹ ਸੀਨ ਯਾਦ ਆ ਜਾਂਦਾ ਜਦੋਂ ਉਹਨੇ ਇੱਕ ਵਾਰ ਜਾਣ ਬੁੱਝ ਕੇ ਆਪਣੀ ਨੂੰਹ ਦੀ ਲਿਆਂਦੀ ਚਾਹ ਡੋਲ੍ਹੀ ਸੀ ਤੇ ਨੂੰਹ ਤੋਂ ਸਾਫ਼ ਕਰਾਈ ਸੀ। ਫਿਰ ਉਹਦੇ ਉਹ ਗੱਲ ਦਿਮਾਗ 'ਚ ਆ ਗਈ ਕਿ ਵੀ ਮੈਂ ਵੀ ਆਪਣੀ ਵੱਡੀ ਨੂੰਹ ਨਾਲ ਐਂ ਕੀਤਾ ਸੀ। ਪਰ ਫਿਰ ਵੀ ਉਹਨੂੰ ਰਾਣੀ ਦੇ ਵਿੱਚ ਕੋਈ ਖੋਟ ਨਜ਼ਰ ਨਹੀਂ ਆਇਆ ਸੀ। ਇੱਕ ਵਾਰ ਤਾਂ ਉਹਨੂੰ ਗੁੱਸਾ ਆਇਆ, ਪਰ ਫਿਰ ਵੀ ਉਹ ਰਣਜੀਤ ਕੌਰ ਨੂੰ ਉਵੇਂ ਨਫ਼ਰਤ ਤੇ ਗੁੱਸਾ ਕਰਦੀ ਸੀਗੀ। ਥੋੜ੍ਹੇ ਦਿਨਾਂ ਬਾਅਦ ਘਰ ਦੇ ਵਿੱਚ ਨਾ ਕੋਈ ਪ੍ਰੋਗਰਾਮ ਸੀਗਾ ਤੇ ਪ੍ਰੋਗਰਾਮ ਜਦੋਂ ਰਾਣੀ ਦੇ ਪੇਕੇ ਬੁਲਾਏ ਗਏ ਤਾਂ ਰਣਜੀਤ ਨੂੰ ਇਹ ਵੀ ਸੀ ਵੀ ਮੇਰੇ ਪੇਕਿਆਂ ਨੂੰ ਵੀ ਬੁਲਾਇਆ ਜਾਵੇ, ਪਰ ਹਰਬੰਸ ਕੌਰ ਨੇ ਕਿਸੇ ਨੂੰ ਨਹੀਂ ਦੱਸਿਆ। ਉਹਨੇ ਕਹਿਤਾ ਵੀ ਜਿਹੜੇ ਰਿਸ਼ਤੇਦਾਰ ਮੈਂ ਬੁਲਾਉਣੇ ਸੀ ਬੁਲਾ ਲਏ। ਜਦੋਂ ਪ੍ਰੋਗਰਾਮ ਹੁੰਦਾ ਤੇ ਰਣਜੀਤ ਆਪਣੇ ਪੇਕਿਆਂ ਨੂੰ ਉਡੀਕਦੀ ਆ ਹਨਾ, ਤੇ ਉਹਨੂੰ ਪਤਾ ਲੱਗ ਜਾਂਦਾ ਵੀ ਮੰਮੀ ਨੇ ਮੇਰੇ ਪੇਕੇ ਤਾਂ ਇਨਵਾਈਟ ਨਹੀਂ ਕੀਤੇ। ਰਾਣੀ ਨੂੰ ਵੀ ਇਹ ਗੱਲ ਬੁਰੀ ਲੱਗਦੀ ਆ। ਰਾਣੀ ਦੇ ਮੰਮੀ ਡੈਡੀ ਆਉਂਦੇ ਆ ਤਾਂ ਉਹ ਆਪਣੇ ਮੰਮੀ ਡੈਡੀ ਕੋਲ ਗੱਲ ਕਰਦੀ ਆ ਕਿ ਵੀ ਤੂੰ ਆਪਾਂ ਹਨਾ ਤੁਸੀਂ ਮੈਨੂੰ ਦਾਜ ਦਿੱਤਾ ਤਾਂ ਮੰਮੀ ਮੇਰਾ ਤਾਂ ਕਰਦੀ ਆ ਵੀ ਦੀਦੀ ਦਾ ਕਰਦੀ ਨਹੀਂ, ਵੀ ਦੀਦੀ ਸਾਰਾ ਦਿਨ ਘਰ 'ਚ ਕੰਮ ਕਰਦੇ ਆ। ਤਾਂ ਉਹਦੇ ਮੰਮੀ ਡੈਡੀ ਰਾਣੀ ਨੂੰ ਇਹੀ ਕਹਿੰਦੇ ਆ, ਪੁੱਤ ਉਹ ਤੇਰੀਆਂ ਵੱਡੀਆਂ ਭੈਣਾਂ ਵਰਗੀ ਆ, ਤੂੰ ਨਹੀਂ ਸ਼ਰੀਕਾ ਕਰਨਾ ਹਨਾ, ਚੱਲ ਤੇਰੀ ਸੱਸ ਦੀ ਤਾਂ ਉਹ ਨੂੰਹ ਆ, ਤੇਰੀ ਤਾਂ ਭੈਣਾਂ ਵਰਗੀ ਆ। ਰਾਣੀ ਕਹਿੰਦੀ, ਡੈਡੀ ਜੀ ਤੁਸੀਂ ਮੈਨੂੰ ਦਾਜ ਦੇ ਨਾਲ ਨਾਲ ਸੰਸਕਾਰ ਵੀ ਬਹੁਤ ਦਿੱਤੇ ਆ, ਪਰ ਮੈਨੂੰ ਗੁੱਸਾ ਆਉਂਦਾ ਮੰਮੀ ਦੀਆਂ ਹਰਕਤਾਂ ਤੇ, ਮੈਂ ਹੀ ਇਹਨਾਂ ਨੂੰ ਸਬਕ ਸਿਖਾਉਂਗੀ। ਚਲੋ ਪ੍ਰੋਗਰਾਮ ਨਿਬੜ ਜਾਂਦਾ, ਚਲੇ ਜਾਂਦੇ ਆ। ਤਾਂ ਉਸ ਤੋਂ ਬਾਅਦ ਰਾਣੀ ਆਪਣੀ ਸੱਸ ਕੋਲ ਜਾਂਦੀ ਆ, ਕਹਿੰਦੀ ਦੀ ਮੰਮੀ ਜੀ ਆਪਾਂ ਸਾਰੇ ਰਿਸ਼ਤੇਦਾਰ ਬੁਲਾ ਲਏ ਹਨਾ, ਮੇਰੇ ਪੇਕੇ ਵੀ ਆ ਗਏ ਤੇ ਤੁਹਾਡੇ ਪੇਕੇ ਵੀ ਆ ਗਏ, ਤੇ ਵੀ ਆਪਾਂ ਦੀਦੀ ਦੇ ਪੇਕੇ ਕਿਉਂ ਨਹੀਂ ਬੁਲਾਏ? ਤਾਂ ਰਣਜੀਤ ਹਰਬੰਸ ਕੌਰ ਆ ਜਿਹੜੀ ਉਹ ਗੱਲ ਬਦਲਦੀ ਕਹਿੰਦੀ ਆ ਕਿ ਮੈਂ ਫੋਨ ਲਾਇਆ ਸੀ, ਉਹਨਾਂ ਦਾ ਫੋਨ ਨਹੀਂ ਲੱਗਿਆ। ਤਾਂ ਉਹ ਕਹਿੰਦੀ ਵੀ ਇਹ ਕਿਵੇਂ ਹੋ ਸਕਦਾ ਮੰਮੀ ਵੀ ਫੋਨ ਨਾ ਲੱਗਿਆ ਹੋਵੇ, ਜੇ ਫੋਨ ਨਹੀਂ ਲੱਗਿਆ ਸੀ ਤੇ ਤੁਸੀਂ ਤੇ ਮੰਮੀ ਡੈਡੀ ਜਾ ਕੇ ਵੀ ਤੁਸੀਂ ਤੇ ਡੈਡੀ ਜਾ ਕੇ ਇਨਵਾਈਟ ਕਰੇ ਆਉਂਦੇ। ਤਾਂ ਉਹ ਕਹਿੰਦੀ ਹੈ ਕਿ ਲੈ ਉਹਨਾਂ ਨੰਗਾਂ ਨੂੰ ਸੱਦ ਕੇ ਕੀ ਕਰਨਾ ਸੀ, ਉਹਨਾਂ ਨੇ ਕੀ ਦੱਸ ਆਪਣਾ ਘਰ ਭਰ ਜਾਣਾ ਸੀ। ਤੇ ਰਾਣੀ ਕਹਿੰਦੀ ਵੀ ਮੰਮੀ ਤੁਸੀਂ ਇੰਨਾ ਘਟੀਆ ਸੋਚ ਸਕਦੇ ਹੋ ਵੀ ਮੰਨ ਲਵੋ ਅੱਜ ਤਾਂ ਮੇਰੇ ਪੇਕੇ ਸਾਰਾ ਕੁਝ ਦਿੰਦੇ ਆ ਹਨਾ, ਕੱਲ੍ਹ ਨੂੰ ਮੇਰੇ ਪੇਕਿਆਂ ਦੇ ਵਿੱਚ ਇੰਨੀ ਹੈਸੀਅਤ ਨਾ ਹੋਵੇ, ਨਾ ਰਹੇ ਹੈਸੀਅਤ ਦੇਣ ਲੈਣ ਦੀ, ਇਹਦਾ ਮਤਲਬ ਤੁਸੀਂ ਮੇਰੇ ਪੇਕਿਆਂ ਨਾਲ ਵੀ ਇਹੀ ਬਿਹੇਵ ਕਰੋਗੇ? ਕਹਿੰਦੀ ਨਹੀਂ ਪੁੱਤ, ਤੇਰੇ ਪਿਓ ਦੀ ਕੌਣ ਰੀਸ ਕਰ ਲੂ, ਤੇਰੇ ਪਿਓ ਨੇ ਤਾਂ ਮੇਰਾ ਘਰ ਭਰਤਾ। ਤਾਂ ਰਾਣੀ ਨੂੰ ਇਹ ਗੱਲ ਬਹੁਤ ਬੁਰੀ ਲੱਗਦੀ ਆ। ਥੋੜ੍ਹੇ ਜਿਹੇ ਦਿਨਾਂ ਬਾਅਦ ਉਹ ਆਪਣੀ ਸੱਸ ਨੂੰ ਕਹਿੰਦੀ ਆ ਕਿ ਮੰਮੀ ਮੈਨੂੰ ਨਾ ਵੀਹ ਹਜ਼ਾਰ ਰੁਪਈਆ ਚਾਹੀਦਾ। ਹਰਬੰਸ ਕੌਰ ਕਹਿੰਦੀ ਵੀ ਤੂੰ ਵੀਹ ਹਜ਼ਾਰ ਕੀ ਕਰਨਾ? ਕਹਿੰਦੀ ਮੈਂ ਨਾ ਜਦੋਂ ਬਾਜ਼ਾਰ ਗਈ ਸੀ ਤੇ ਮੈਂ ਸੂਟ ਵੇਖ ਕੇ ਆਈ ਸੀ ਗਿਆਰਾਂ ਹਜ਼ਾਰ ਦਾ, ਮੈਨੂੰ ਬਹੁਤ ਪਸੰਦ ਆ, ਤੇ ਨਾਲ ਦੇ ਮੈਂ ਪਰਸ ਤੇ ਜੁੱਤੇ ਲੈ ਕੇ ਆਉਣੇ ਆ। ਤਾਂ ਹਰਬੰਸ ਕੌਰ ਕਹਿੰਦੀ ਇਸ ਘਰ 'ਚ ਇੰਨੀਆਂ ਮਹਿੰਗੀਆਂ ਚੀਜ਼ਾਂ ਨਹੀਂ ਕਦੇ ਆਈਆਂ ਤੇ ਨਾ ਆਉਣ। ਤਾਂ ਰਾਣੀ ਕਹਿੰਦੀ ਵੀ ਜਦੋਂ ਤੁਸੀਂ ਮੇਰੇ ਘਰਦਿਆਂ ਤੋਂ ਮੰਗ ਮੰਗ ਕੇ ਦਾਜ ਲਿਆ, ਉਦੋਂ ਤੁਸੀਂ ਕਿਵੇਂ ਕਹਿਤਾ ਸੀ ਇੰਨਾ ਸਾਨੂੰ ਗੋਲਡ ਆਵੇ, ਇੰਨਾ ਆਵੇ, ਵੀ ਤੁਹਾਨੂੰ ਅਮੀਰ ਘਰ ਦੀ ਨੂੰਹ ਲਿਆਉਣੀ ਤਾਂ ਪਸੰਦ ਆ, ਉਹਦੇ ਨਖਰੇ ਜਾਂ ਸ਼ੌਂਕ ਪੁਗਾਉਣੇ ਨਹੀਂ ਨਾ ਪਸੰਦ। ਕੋਈ ਨਾ, ਕਹਿੰਦੀ ਮੈਂ ਪੁਲਿਸ ਨੂੰ ਫੋਨ ਕਰਦੀ ਆ ਵੀ ਤੁਸੀਂ ਮੇਰੇ ਪਾਪਾ ਨੂੰ ਫੋਨ ਕਰ ਕਰਕੇ ਦਾਜ ਮੰਗਦੇ ਹੋ ਤੇ ਵੀ ਮੇਰੇ ਘਰਦਿਆਂ ਨੇ ਪਹਿਲਾਂ ਵੀ ਦਾਜ ਦਿੱਤਾ। ਰੌਲਾ ਪਾਉਣ ਲੱਗ ਜਾਂਦੀ ਆ ਉਹ, ਤੇ ਇੰਨੇ ਨੂੰ ਰਣਜੀਤ ਆ ਜਿਹੜੀ ਉਹ ਆ ਜਾਂਦੀ ਆ, ਸੁਣ ਕੇ ਇਹਨੂੰ ਸਮਝਾਉਂਦੀ ਆ ਕਿ ਰਾਣੀ ਬੱਚਿਆਂ ਵਾਲੀਆਂ ਗੱਲਾਂ ਨਹੀਂ ਕਰਦੇ ਹੁੰਦੇਗੇ, ਵੀ ਮੰਮੀ ਦਾ ਤਾਂ ਸੁਭਾਅ ਆ, ਚੱਲ ਤੂੰ ਬੋਲ ਨਾ। ਉਹ ਕਹਿੰਦੀ ਵੀ ਨਹੀਂ, ਮੈਂ ਤਾਂ ਪੁਲਿਸ ਨੂੰ ਫੋਨ ਕਰਦੀ ਆ। ਤਾਂ ਹਰਬੰਸ ਕੌਰ ਨੂੰ ਵੀ ਇਹ ਹੋ ਜਾਂਦਾ ਵੀ ਕਿਤੇ ਇਹ ਸੱਚੀ ਪੁਲਿਸ ਨੂੰ ਫੋਨ ਕਰਦੀ ਆ। ਉਹ ਆਪਣੀ ਨੂੰਹ ਦੇ ਪੈਰੀਂ ਹੱਥ ਲਾਉਣ ਤੱਕ ਜਾਂਦੀ ਆ, ਪਰ ਰਾਣੀ ਆ ਜਿਹੜੀ ਜਿੱਦ ਤੇ ਅੜ ਜਾਂਦੀ ਆ। ਜਦੋਂ ਉਹ ਕਹਿੰਦੀ ਆ ਕਿ ਨਹੀਂ ਮੈਂ ਤਾਂ ਪੁਲਿਸ ਬੁਲਾਊਂ ਬੁਲਾਊਂ, ਤਾਂ ਹਰਬੰਸ ਕੌਰ ਕਹਿੰਦੀ ਵੀ ਤੇਰੇ ਪੇਕਿਆਂ ਨੇ ਜੋ ਵੀ ਦਿੱਤਾ ਮੈਂ ਤੈਨੂੰ ਸਾਰਾ ਮੋੜ ਦੂੰ, ਪਰ ਤੂੰ ਮੇਰੇ ਮਤਲਬ ਘਰੇ ਨਾ ਪੁਲਿਸ ਨਾ ਬੁਲਾ। ਚਲੋ ਇੰਨਾ ਕਰਦੇ ਕਰਦੇ ਉਹਨਾਂ ਦੇ ਜਿਹੜੇ ਬੰਦੇ ਆ ਤਿੰਨੋਂ ਉਹ ਘਰੇ ਆ ਜਾਂਦੇ ਨੇ ਤੇ ਉਹ ਵੇਖਦੇ ਆ ਵੀ ਘਰ ਦੇ ਵਿੱਚ ਜਿਹੜੀਆਂ ਬੁੜੀਆਂ ਉਹ ਕਾਹਦਾ ਰੌਲਾ ਪਾਈ ਜਾਂਦੀਆਂ। ਤਾਂ ਰਣਜੀਤ ਆਪਣੇ ਘਰ ਵਾਲੇ ਤੇ ਸਹੁਰੇ ਨੂੰ ਤੇ ਦਿਓਰ ਨੂੰ ਦੱਸਦੀ ਆ ਵੀ ਮੰਮੀ ਦੀ ਤੇ ਰਾਣੀ ਦੀ ਕੋਈ ਗੱਲ ਹੋਈ ਆ ਹਨਾ ਦਾਜ ਦਹੇਜ ਪਿੱਛੇ, ਵੀ ਰਾਣੀ ਕਹਿੰਦੀ ਆ ਮੈਂ ਪੁਲਿਸ ਬੁਲਾਉਣੀ ਆ। ਤਾਂ ਜਿਹੜਾ ਉਹਦਾ ਸਹੁਰਾ ਹੁੰਦਾ ਉਹ ਕਹਿੰਦਾ ਵੀ ਦੇਖ ਪੁੱਤ, ਤੇਰੀ ਸੱਸ ਦੀਆਂ ਹਰਕਤਾਂ ਮੈਂ ਬਹੁਤ ਟਾਈਮ ਤੋਂ ਵੇਖ ਰਿਹਾ ਵੀ ਇਹ ਸੁਧਰਨ ਵਾਲੀ ਨਹੀਂ ਹੈਗੀ, ਤੂੰ ਤਾਂ ਮੇਰੀਆਂ ਧੀਆਂ ਵਰਗੀ ਆ ਨਾ, ਤੂੰ ਚੁੱਪ ਕਰ, ਆਪਣੇ ਘਰ ਦਾ ਜਿਹੜਾ ਕਲੇਸ਼ ਆ ਉਹ ਬਾਹਰ ਤੱਕ ਨਹੀਂ ਜਾਣਾ ਚਾਹੀਦਾ, ਮੈਨੂੰ ਦੱਸ ਵੀ ਤੇਰੀ ਸੱਸ ਨੇ ਕੀ ਕਿਹਾ। ਤਾਂ ਉਹ ਕਹਿੰਦੀ ਵੀ ਮੈਨੂੰ ਤਾਂ ਕੁਛ ਨਹੀਂ ਕਹਿੰਦੀ ਮੰਮੀ, ਮੈਂ ਕਹਾ ਵੀ ਮੈਨੂੰ ਕੁਛ ਕਹਿੰਦੀ ਆ, ਪਰ ਦੀਦੀ ਨਾਲ ਸਾਰਾ ਦਿਨ ਇਹ ਖੁੰਦਕਾਂ ਕਰਦੇ ਆ, ਉਹਨਾਂ ਨੂੰ ਤੰਗ ਕਰਦੇ ਆ। ਜੇ ਦੀਦੀ ਨਹੀਂ ਬੋਲਦੇ ਇਹਦਾ ਮਤਲਬ ਇਹ ਤਾਂ ਨਹੀਂ ਵੀ ਉਹਨਾਂ ਨਾਲ ਵਿਤਕਰਾ ਹੀ ਕਰੀ ਜਾਣ। ਜੇ ਮੈਂ ਦੀਦੀ ਨਾਲ ਕੋਈ ਕੰਮ ਕਰਾਉਣੇ ਆ ਤਾਂ ਵੀ ਮੂਹਰੇ ਆ ਕੇ ਕੰਮ ਕਰਦੇ ਆ, ਸਾਡੇ 'ਚ ਵੀ ਫਰਕ ਪਵਾਉਣਾ ਚਾਹੁੰਦੇ ਆ। ਵੀ ਕੀ ਇਹਨਾਂ ਨੂੰ ਐ ਨਹੀਂ ਪਤਾ ਵੀ ਘਰ ਦੀਆਂ ਦੋਨੋਂ ਨੂੰਹਾਂ ਨੂੰ ਬਰਾਬਰ ਰੱਖੀਦਾ ਹੁੰਦਾ, ਵੀ ਜੇ ਮੈਂ ਅਮੀਰ ਬਾਪ ਦੀ ਧੀ ਆ, ਅੱਛਾ ਮੇਰਾ ਤਾਂ ਕਰਨ, ਉਹਦਾ ਕਿਉਂ ਨਾ ਕਰਨ। ਤਾਂ ਜਿਹੜਾ ਰਣਜੀਤ ਕੌਰ ਦਾ ਸਹੁਰਾ ਹੁੰਦਾ ਉਹ ਰਾਣੀ ਦੀਆਂ ਗੱਲਾਂ ਸੁਣ ਕੇ ਉਹਨੂੰ ਬੜੀ ਸ਼ਾਬਾਸ਼ ਦਿੰਦਾ ਕਿ ਜਿਉਂਦੀ ਰਹਿ ਧੀਏ, ਵੀ ਤੂੰ ਹਨਾ ਬਗਾਨੇ ਘਰ ਦੀ ਹੋ ਕੇ ਤੂੰ ਆਪਣੀ ਜਠਾਣੀ ਦਾ ਭੈਣਾਂ ਨਾਲੋਂ ਵੀ ਵੱਧ ਕਰਦੀ ਆ, ਵੀ ਨਹੀਂ ਤਾਂ ਅਕਸਰ ਜਿਹੜੀਆਂ ਨੂੰਹਾਂ ਹੁੰਦੀਆਂ ਉਹਨਾਂ ਨੂੰ ਇਹ ਹੁੰਦਾ ਵੀ ਸਾਡੀ ਸੱਸ ਸਾਡਾ ਵੱਧ ਕਰੇ, ਦੂਜੀ ਦਾ ਨਾ ਕਰੇ, ਵੀ ਤੇਰਾ ਤਾਂ ਇਹ ਕਰਦੀ ਆ ਪਰ ਫਿਰ ਵੀ ਤੂੰ ਆਪਣੀ ਜਠਾਣੀ ਖਾਤਰ ਸਟੈਂਡ ਲਿਆ। ਤੇ ਉਹ ਆਪਣੇ ਘਰ ਵਾਲੀ ਹਰਬੰਸ ਕੌਰ ਦੇ ਇੱਕ ਚਪੇੜ ਲਾਉਂਦਾ ਤੇ ਉਹਨੂੰ ਕਹਿੰਦਾ ਵੀ ਕੀ ਤੈਨੂੰ ਆਪਣੇ ਘਰ ਦੀਆਂ ਨੂੰਹਾਂ ਰੱਖਣੀਆਂ ਨਹੀਂ ਆਉਂਦੀਆਂ, ਜਦੋਂ ਤੈਨੂੰ ਪਤਾ ਵੀ ਰਣਜੀਤ ਕੌਰ ਹੁਣ ਆਪਣੇ ਘਰ ਦੀ ਨੂੰਹ ਬਣ ਗਈ ਆ, ਆਪਣੇ ਘਰ ਦੀ ਇੱਜ਼ਤ ਬਣ ਗਈ ਆ, ਨਾਲੇ ਆਪਣੇ ਘਰੇ ਕਾਹਦਾ ਘਾਟਾ, ਤੂੰ ਸਾਰਾ ਦਿਨ ਦਾਜ ਪਿੱਛੇ ਉਹਦੇ ਨਾਲ ਲੜਦੀ ਹੈਗੀ। ਤੇ ਫਿਰ ਦੋਨੋਂ ਮੁੰਡੇ ਆ ਜਿਹੜੇ ਉਹ ਵੀ ਆਪਣੀ ਮੰਮੀ ਨੂੰ ਬੋਲਣ ਲੱਗ ਜਾਂਦੇ ਆ। ਤਾਂ ਹਰਬੰਸ ਕੌਰ ਆ ਜਿਹੜੀ ਉਹ ਰੋਣ ਲੱਗ ਜਾਂਦੀ ਆ ਤੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਜਿਹੜਾ ਥੱਪੜ ਤੁਸੀਂ ਮੇਰੇ ਅੱਜ ਮਾਰਿਆ, ਜੇ ਇਹੀ ਤੁਸੀਂ ਦਸ ਸਾਲ ਪਹਿਲਾਂ ਮਾਰਿਆ ਹੁੰਦਾ ਤਾਂ ਸ਼ਾਇਦ ਇਹ ਜਿਹੜਾ ਦਾਜ ਮੰਗਣ ਵਾਲਾ ਕੀੜਾ ਮੇਰੇ ਦਿਮਾਗ ਚੋਂ ਨਿਕਲ ਜਾਂਦਾ।
ਤੇ ਉਹਨੂੰ ਅਹਿਸਾਸ ਹੁੰਦਾ ਇਸ ਗੱਲ ਦਾ ਵੀ ਵਾਕਈ ਮੈਂ ਇਕੱਲੀ ਗਲਤ ਆ, ਬਾਕੀ ਸਾਰੇ ਠੀਕ ਆ। ਤੇ ਉਹ ਆਪਣੀ ਨੂੰਹ ਰਣਜੀਤ ਕੌਰ ਤੋਂ ਮਾਫੀ ਮੰਗਦੀ ਆ, ਪਰ ਰਣਜੀਤ ਕੌਰ ਕਹਿੰਦੀ ਵੀ ਨਹੀਂ ਮੰਮੀ, ਤੁਸੀਂ ਮੇਰੇ ਮਦਰ ਹੋ ਹਨਾ, ਮੇਰੇ ਮਾਂ ਵਰਗੇ ਹੋ, ਤੁਸੀਂ ਮੇਰੇ ਤੋਂ ਮਾਫੀ ਮੰਗੋ ਤਾਂ ਇਹ ਗੱਲ ਮੈਨੂੰ ਚੰਗੀ ਨਹੀਂ ਲੱਗਦੀ। ਤੇ ਰਣਜੀਤ ਕੌਰ ਆਪਣੀ ਦਰਾਣੀ ਰਾਣੀ ਨੂੰ ਹਨਾ ਗਲ ਨਾਲ ਲਾਉਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਧੰਨਵਾਦ ਤੇਰਾ ਹਨਾ ਮੇਰੇ ਖਾਤਰ ਸਟੈਂਡ ਲੈਣ ਲਈ। ਤਾਂ ਰਾਣੀ ਆਪਣੇ ਸਹੁਰੇ ਨੂੰ ਤੇ ਘਰ ਵਾਲੇ ਨੂੰ ਕਹਿੰਦੀ ਆ ਕਿ ਮੈਂ ਕੋਈ ਪੁਲਿਸ ਨਹੀਂ ਬੁਲਾਉਣੀ ਸੀ, ਪਰ ਮੈਂ ਮੰਮੀ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ ਵੀ ਤੁਸੀਂ ਮਾਫ ਕਰਿਓ ਜੇ ਤੁਹਾਨੂੰ ਮੇਰੀ ਗੱਲ ਬੁਰੀ ਲੱਗੀ, ਪਰ ਮੈਂ ਗੱਲੀਂ ਗੱਲੀਂ ਮੰਮੀ ਨੂੰ ਕਿੰਨੀ ਵਾਰ ਕਹਿਤਾ ਸੀ, ਇਹ ਸਮਝਦੀ ਨਹੀਂ ਸੀਗੀ। ਹਾਂਜੀ ਦੋਸਤੋ, ਬਹੁਤ ਘਰਾਂ ਦੇ ਵਿੱਚ ਔਰਤਾਂ ਦਾ ਇਹ ਜਿਹੜਾ ਲਾਲਚ ਹੁੰਦਾ ਦਾਜ ਲੈਣ ਦਾ, ਉਹ ਸਾਰੀ ਉਮਰ ਪੂਰਾ ਨਹੀਂ ਹੁੰਦਾ। ਭਾਵੇਂ ਉਹਦੇ ਪੁੱਤ ਦੇ ਸਹੁਰੇ ਉਹਨਾਂ ਨੂੰ ਜਿੰਨਾ ਮਰਜ਼ੀ ਦੇਈ ਜਾਣ, ਉਹਨਾਂ ਨੂੰ ਇਹ ਹੁੰਦਾ ਵੀ ਸਾਨੂੰ ਮਿਲਦਾ ਰਵੇ। ਨਾਲੇ ਸਾਨੂੰ ਸਾਰਿਆਂ ਨੂੰ ਇਹ ਪਤਾ ਵੀ ਜੇ ਨੂੰਹ ਕੋਈ ਸਮਾਨ ਦਾਜ ਦਹੇਜ ਦਾ ਲੈ ਕੇ ਆਉਂਦੀ ਆ ਤਾਂ ਉਹ ਸੱਸ ਸਹੁਰੇ ਨੇ ਕਦੇ ਨਹੀਂ ਵਰਤਣਾ ਹੁੰਦਾ। ਬਸ ਇਹ ਮਨ ਦਾ ਲਾਲਚ ਹੁੰਦਾ ਜਿਹਦੇ ਕਰਕੇ ਸੱਸਾਂ ਆਪਣੀਆਂ ਨੂੰਹਾਂ ਨਾਲੋਂ ਫਰਕ ਪਾ ਲੈਂਦੀਆਂ ਨੇ। ਪਰ ਉਹ ਇਹ ਨਹੀਂ ਸੋਚਦੀਆਂ ਵੀ ਜੇ ਨੂੰਹ ਦਾਜ ਨਹੀਂ ਲੈ ਕੇ ਆਈ ਤੇ ਫੇਰ ਕਿਹੜਾ ਸਾਡੀ ਉਮਰ ਨਹੀਂ ਨਿਕਲਣੀ। ਨਾਲੇ ਨੂੰਹਾਂ ਤੋਂ ਜੇ ਅਸੀਂ ਸਤਿਕਾਰ ਭਾਲਦੇ ਹਾਂ ਤਾਂ ਉਹਨਾਂ ਦਾ ਸਤਿਕਾਰ ਕਰਨਾ ਜ਼ਰੂਰੀ ਆ, ਨਾ ਕਿ ਉਹਨਾਂ ਦੇ ਪੇਕਿਆਂ ਨੂੰ ਤੰਗ ਕਰਕੇ ਉਹਨਾਂ ਤੋਂ ਦਾਜ ਮੰਗਣਾ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।